ਦੀ ਦੁਨੀਆ ਦੀਵਾਨੀ ਹੈ, ਐਨ ਡੀ ਦੇ ਉੱਤੇ ਮੁਕਾਬਲਾ ਏ।
ਓ ਸਿਰੇ ਦੀ ਬਾਜੀ, ਓ ਜਿਹਨੂੰ ਜਿਹਨੂੰ ਸਵਾਦ ਆ ਗਿਆ।
ਅੱਗੇ ਨੂੰ ਵਾਧਾ ਹੋਇਆ ਵੇਲਾ ਰੰਧਾਵਾ ਜੀ। ਵੇਖੋ ਵੀ ਹੁਣ ਤੁਹਾਡੀ ਟੀਮ ਦਾ ਇਹ ਨੌਜਵਾਨ ਖਿਡਾਰੀ ਕਹਿੰਦੇ ਕਿਹੋ ਜੀ ਗੱਲ ਕਰਦਾ। ਸਾਹਮਣੇ ਚਾਰ ਜਾਫੀ ਨੇ। ਇਧਰ ਰਾਜਵਿੰਦਰ ਕੁੰਦਰ ਆਖਦਾ ਵੀ ਹੁਣ ਸਾਡੀ ਟੀਮ ਦਾ ਜਾਫੀ ਜੱਫਾ ਲਾਊ। ਐਨ ਖੇਡ ਮੈਦਾਨ ਦੇ ਵਿੱਚ ਇਸ ਟੱਕਰ ਦੀ ਦੁਨੀਆ ਦੀਵਾਨੀ ਹੈ, ਐਨ ਡੀ ਦੇ ਉੱਤੇ ਮੁਕਾਬਲਾ ਏ। ਆਓ ਨਹੀਂ ਰੀਸਾਂ ਤੇ ਅੰਬਾ।
ਵਾਹ ਉਹ ਅੰਬਿਆ।
ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਰੁਪਿੰਦਰ ਦੋਦੇ ਵਾਲਾ ਅੱਗੇ ਨੂੰ ਵਾਧਾ ਹੋਇਆ।
ਅਗਲੀ ਕਬੱਡੀ ਰੁਪਿੰਦਰ ਖੇਡ ਮੈਦਾਨ ਦੇ ਵਿੱਚ ਦੋਦੇ ਪਿੰਡ ਵਾਲਾ ਪਾਉਣ ਦੇ ਲਈ।
ਜਸਵਿੰਦਰ ਸਿੰਘ ਜੀ ਸਾਡੇ ਦਰਮਿਆਨ, ਸਰਦਾਰ ਜਸਵਿੰਦਰ ਸਿੰਘ ਜੀ ਸ਼ੋਕਰ ਦੀ ਹਰਮਨ ਗਰੁੱਪ ਤੋਂ ਪੁੱਜੇ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜਸਵਿੰਦਰ ਸਿੰਘ ਜੀ ਸ਼ੋਕਰ।
ਟੱਕਰ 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 ਟੱਕਰ।
ਐਸ ਵੇ ਲਾਓ ਅੰਦਾਜ਼ਾ ਓ ਕਾਲਿਆ।
ਏ ਵਾਹ ਉਹ ਸੂਰਮੇ। ਸੱਤੂ ਦੇ ਲਈ ਮਾਨ ਸਨਮਾਨ ਆਇਆ, ਵੱਡਾ ਧੰਨਵਾਦ। ਲਓ ਟਰਨੈਡੋ ਖੇਡ ਕਬੱਡੀ ਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਸ਼ੀਲੂ ਯਾਦਾ ਹੈ। ਸਿਰੇ ਦੀ ਟੱਕਰ, ਸਿਰੇ ਦੀ ਬਾਜੀ, ਸ਼ੀਲੂ ਨਾਲ ਟੱਕਰ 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 ਟੱਕਰ। ਰੁਪਿੰਦਰ ਦੋਦੇ ਵਾਲਾ ਹੈ ਤੇ ਨਾਲ ਨੌਜਵਾਨ ਗੱਭਰੂ ਸ਼ੀਲੂ ਬੁਲਾਰਾ ਹੈ। ਇਸ ਸਮੇਂ ਟੱਕਰ ਫਸਿਆ ਹੋਇਆ ਮੈਚ।
ਮੈਦਾਨ ਦੇ ਵਿੱਚ ਹੋ ਗਈ ਬੱਲੇ ਬੱਲੇ। ਹੁਣ ਵੇਖਦਾ ਵੀ ਨੌਜਵਾਨ ਭੱਜਿਆ ਜਾਂਦਾ। ਆਓ ਨਹੀਂ ਰੀਸਾਂ ਤੇਰੀਆਂ।
ਆ ਗਿਆ ਪਈ ਹੋਈ ਕਬੱਡੀ ਅੰਬਾ ਸੁਰ ਸਿੰਘ ਦੀ ਧਰਤੀ ਦਾ ਹੈ। ਸ਼ੀਲੂ ਦੇ ਨਾਲ ਟੱਕਰ ਹੋ ਜੇ ਤੇ ਦਰਸ਼ਕਾਂ ਦੇ ਵਿੱਚ ਹੁੱਲੇ ਹੁਲਾਰੇ ਹੋ ਜਾਣੇ ਆ। ਲਓ ਟੱਕਰ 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 ਟੱਕਰ, ਕਬੱਡੀ ਦੇ ਦੋ ਸੂਰਮਿਆਂ ਦਰਮਿਆਨ।
ਆਓ ਵੇਖ ਲਾ ਵੀ ਬੱਲੇ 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 ਬੱਲੇ। ਆਓ ਮਾਰ ਦਿਓ ਤਾੜੀਆਂ। ਏ ਹੋ ਗਈ।
ਏ ਓ ਸਿਰੇ ਦੀ ਜੀ, ਓ ਜਿਹਨੂੰ ਜਿਹਨੂੰ ਸਵਾਦ ਆ ਗਿਆ ਤਾੜੀ ਮਾਰਦੇ ਜ਼ੋਰ ਨਾਲ।
ਆਓ ਸੁਰ ਸਿੰਘ ਵਾਲਾ ਅੰਬਾ ਆ ਗਿਆ ਅਗਲੀ ਕਬੱਡੀ ਪਾਉਣ ਦੇ ਵਾਸਤੇ। ਐਨ ਮੁੰਡੇ ਨੇ ਕਹਿੰਦੇ ਦੁਨੀਆ ਦੇ ਦਿਲ ਜਿੱਤਣ ਵਾਲੀ ਗੱਲ ਕਰ ਦਿੱਤੀ ਹੈ। ਜਿਵੇਂ ਕਾਲੇ ਰਸ਼ੀਦ ਨੇ ਦੱਸਿਆ ਵੀ ਭੁਲੱਥਿਆਂ ਦੇ ਕਬੱਡੀ ਕੱਪ ਦੇ 18 ਲੱਖ ਦਾ ਮੋਟਰਸਾਈਕਲ ਜਿੱਤਿਆ, ਅੱਜ ਦੁਨੀਆ ਦੇ ਦਿਲ ਜਿੱਤਦਾ। ਲਓ ਹਰਿਆਣੇ ਵਾਲਾ ਸ਼ੀਲੂ ਐਨ ਕੋਸ਼ਿਸ਼ ਕਰਦਾ ਸਾਡਾ ਅੰਬਾ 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 ਸੁਰ ਸਿੰਘ ਹੀ ਹੈ।